ਇਹ ਜੇ ਤਾਂ ਜੋ ਖੋਜਦੇ ਹੋ ਆ ਕੇ ਤੋਈਏ ਉਹ ਪਾਰਟੀ ਕਿਰਾਣ ਉਠਰਾ ਕਰ ਰਹੀ ਹੈ ਉੱਥੇ ਘਰੇ ਵੀ ਤੁਸੀਂ ਨਹੀਂ ਜਾਣਾ ਕੰਮ ਤੇ ਅੱਛਾ ਜੀ ਹਾਂ ਸਰਪੰਚ ਸਾਹਿਬ ਨੇ ਝੋਕਾ ਦਿਵਾਇਆ ਵਿੱਚ ਗੁਰਦੁਆਰੇ ਜਾ ਕੇ ਕਿ ਆਪਾਂ ਕਿਸੇ ਨੂੰ ਮਨ ਪਰਹੀ ਜਾਏਗੀ ਡਿਮਾਂਡ ਤੇ ਇਹ ਸਾਡੇ ਜੋ ਵੀ ਇਲਜ਼ਾਮ ਨੇ ਜਨਤਾ ਤੋਂ ਪੁੱਛਾ ਜਾਵੇ ਇਹ ਸੱਚੇ ਜਾਂ ਝੂਠ ਹੈ ਜੀ ਜੀ ਜੋ ਤੁਹਾਡੇ ਕੋਲ ਡਿਮਾਂਡ ਸਰਕਾਰ ਦਾ ਦਬਾਅ ਪਾ ਕੇ ਸਾਡੇ ਡਿਮਾਂਡ ਨੂੰ ਰੋਕਿਆ ਗਿਆ ਉਸ ਤੋਂ ਬਾਅਦ ਉਹਨਾਂ ਨੇ ਮਨਰੇਗਾ ਦੀ ਨਜਾਇਜ਼ ਹਾਜ਼ਰੀ ਲਾਣੀ ਸ਼ੁਰੂ ਕਰ ਦਿੱਤੀ ਤੇ ਜਨਤਾ ਨੂੰ ਦਬਾਣਾ ਤੇ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੱਤੀਆਂ ਕਹਿੰਦੇ ਪੇ ਸਾਡਾ ਰਾਜ ਹੈ ਅਸੀਂ ਤੁਸੀਂ ਕੁਝ ਨਹੀਂ ਕਰ ਸਕਦੇ ਆ ਬਾਕਾਇਦਾ ਇਹਨਾਂ ਦਾ ਕੰਮ ਨਿਕਲਿਆ ਉਸ ਵਕਤ 11 ਤਰੀਕ ਸਾਰੀਆਂ ਰੋਜ ਦੀਆਂ 40 ਤੋਂ 50 ਹਾਜ਼ਰੀਆਂ ਨਾਲ ਗਲਤ ਲੱਗ ਗਈ ਨਾਜਾਇਜ਼ ਜਿਹੜਾ ਪੰਜਾਬ ਸਰਕਾਰ ਦੇ ਚੂਨੇ ਨੂੰ ਚੂਨਾ ਲਗਾਇਆ ਜਾਂਦਾ ਪਿਆ ਹੈ ਸੈਂਟਰ ਦੇ ਸਰਕਾਰ ਨੂੰ ਜਿਹੜੇ ਭਗਵੰਤ ਮਾਨ ਦਾ ਜਿਹੜਾ ਕਹਿੰਦਾ ਸੀਗਾ ਕਿ ਸੀਐਮ ਜਿਹੜਾ ਕਿ ਕੋਈ ਕਿਸੇ ਤਰ੍ਹਾਂ ਦੇ ਕੋਈ ਚੋਰੀ ਖਜਾਨੀ ਨਹੀਂ ਕਰਨਦਿਆਂਗਾ ਆ ਦੇਖੋ ਆ ਜਾਦੇ ਐਮਲੇ ਦੇ ਸਿਰ ਤੇ ਜਿਹੜਾ ਸਰਪੰਚ ਜਿਹੜਾ ਬਣਿਆ ਕਿ ਅਜਾ ਹਤਾਂਦਲੀ ਕਰ ਰਿਹਾ ਹੈ ਸਾਰਾ ਖਾਨ ਪੀਨੇ ਤੋਂ ਚਲਾ ਰਿਹਾ ਜੀ ਹਾਂ ਜੀ ਸਰਪੰਚ ਸਾਹਿਬ ਕੀ ਨਾਮ ਤੁਹਾਡਾ ਜੀ ਮੀਰ ਸਿੰਘ ਜੀ ਸਰਪੰਚ ਸਾਹਿਬ ਜੋ ਇੱਕ ਚੈਨਲ ਤੇ ਤੁਹਾਡੇ ਤੇ ਇਲਜ਼ਾਮ ਲਾਇਆ ਗਿਆ ਸੀ ਕਿ ਪਿੰਡ ਵਿੱਚ ਕੰਮ ਨਹੀਂ ਦਿੱਤਾ ਜਾ ਰਿਹਾ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੋ ਵੀ ਹੈ ਕੰਮ ਹੈ ਵੀ ਅਸੀਂ ਬਿਲਕੁਲ ਜਾਇ ਤੇ ਸਹੀ ਕੰਮ ਕਰ ਰਹੇ ਹਾਂ ਜੋ ਸਾਡੇ ਤੇ ਇਲਜ਼ਾਮ ਲਗਾਏ ਗਏ ਲਗਾਏ ਗਏ ਨੇ ਉਹ ਸਾਰੇ ਝੂਠੇ ਨੇ ਜੋ ਵੀ ਜਿਵੇਂ ਵੀ ਅਸੀਂ ਨਰੇਗਾ ਦਾ ਕੰਮ ਚਲਾਉਣ ਲੱਗੇ ਤਾਂ ਪਿੰਡ ਦੇ ਵਿੱਚ ਸਰਕਾਰ ਗੁਰਦੁਆਰੇ ਨੌਂ ਸਿਮਿੰਟ ਕਰਵਾਈਏ ਜੋ ਵੀ ਕੰਮ ਕਰਨਾ ਹੈ ਪੰਚਾਇਤ ਘਰ ਦੇ ਵਿੱਚ ਸਾਂਝਾ ਜਗ੍ਹਾ ਤੇ ਭਰੀ ਜਾਏਗੀ ਡਿਮਾਂਡ ਹੈ ਤੇ ਇਹ ਸਾਡੇ ਜੋ ਵੀ ਇਲਜ਼ਾਮ ਨੇ ਜਨਤਾ ਤੋਂ ਪੁੱਛਿਆ ਜਾਵੇ ਇਹ ਸੱਚੇ ਜਾਂ ਝੂਠ ਹੈ ਜੀ ਜੋ ਤੁਹਾਡੇ ਕੋਲ ਡਿਮਾਂਡ ਲੈ ਕੇ ਆਉਂਦਾ ਪਿੰਡ ਵਾਸੀ ਉਹਨਾਂ ਨੂੰ ਕੰਮ ਦੇ ਰਹੇ ਹੋ ਅਸੀਂ ਸਾਰੇ ਜੋ ਵੀ ਡਿਮਾਂਡ ਸਾਂਝੀ ਜਗ੍ਹਾ ਤੇ ਲਿਖਾ ਰਹੇ ਅਸੀਂ ਉਹੀ ਕੰਮ ਕਰ ਰਹੇ ਹਾਂ ਜੋ ਵੀ ਇਹ ਪਿੰਡ ਦਾ ਸਾਂਝੀ ਜਗ੍ਹਾ ਤੇ ਹਾਂ ਜੀ ਪਿੰਡ ਕਿਹੜਾ ਹੈ ਸਰ ਪਿੰਡ ਚੁਗੇ ਖਲਾਬ ਆਬਾਦੀ ਬੈਂਕ ਖਾਸ ਅਜੀ ਬਾਪੂ ਜੀ ਕੀ ਨਾਮ ਤੁਹਾਡਾ ਮੱਖਣ ਸਿੰਘ ਜੀ ਕਿਹੜਾ ਪਿੰਡ ਹੈ ਚੁਗੇ ਖਲਾਬ ਸਿੰਘ ਨਰੇਗਾ ਤਾਂ ਜੋ ਕੰਮ ਚੱਲ ਰਿਹਾ ਕੰਮ ਤੁਹਾਨੂੰ ਮਿਲ ਰਹੀ ਮਿਲ ਰਿਹਾ ਜੀ ਸਹੀ ਚੱਲ ਰਿਹਾ ਕੰਮ ਹਾਂ ਸਾਡੀ ਪੰਚਾਇਤ ਸਾਨੂੰ ਕੰਮ ਲਿਆ ਕੇ ਦੇ ਰਹੀ ਹੈ ਸਾਡੇ ਸਰਪੰਚ ਸਾਹਿਬ ਦੇ ਰਹੇ ਨੂੰ ਜੀ ਕਿ ਜਿਹੜੀ ਪਾਰਟੀ ਵਿਰੋਧ ਹੈ ਜੀ ਸਾਡੇ ਤੇ ਜੇ ਸਰਪੰਚ ਹੀ ਤੇ ਖੜੇ ਰਹੇ ਨੂੰ ਇੱਕ ਅੱਗੇ ਵੀ ਹਾਰ ਜਿੱਤ ਹੁੰਦੀ ਰਹੀ ਹੈ ਹੁਣ ਵੀ ਹਾਰ ਜਿੱਤ ਹੁੰਦੀ ਹੈ ਜਦੋਂ ਦੋ ਖੁੱਲਦੇ ਨੂੰ ਤਾਂ ਹੁਣ ਹਾਰ ਜਿੱਤ ਹੋਈ ਏ ਉਹ ਪਾਰਟੀ ਕਿਨਾ ਨੂੰ ਗੁਫਰਾ ਕਰ ਰਹੀ ਹੈ ਉਥੇ ਘਰੇ ਵੀ ਤੁਸੀਂ ਨਹੀਂ ਜਾਣਾ ਕੰਮ ਤੇ ਅੱਛਾ ਜੀ ਹਾਂ ਸਰਪੰਚ ਸਾਹਿਬ ਨੇ ਝੋਕਾ ਦਿਵਾਇਆ ਵਿੱਚ ਗੁਰਦੁਆਰੇ ਜਾ ਕੇ ਤੇ ਆਪਾਂ ਕਿਸੇ ਨੂੰ ਮਨ ਨਹੀਂ ਕਰਨੀ ਜੋ ਫਾਰਮ ਭਰਾਵੇਗਾ ਆ ਕਿ ਸਾਡੇ ਕੋਲ ਮੌਜੂਦਾ ਭਰਾਵੇਗਾ ਜੀ ਪੰਚਾਇਤ ਦੀ ਜਗਾਹ ਤੇ ਜਾ ਕੇ ਫਾਰਮ ਭਰੇ ਨੂੰ ਅਸੀਂ ਆਪ ਖੁਦ ਗਏ ਆ ਫਾਰਮ ਭਰਾਉਣ ਲਈ ਹੋਰ ਕੋਈ ਰੋਕ ਟੋਕ ਨਹੀਂ ਲਾਈ ਕਿਸੇ ਨੇ ਸਦੋਂ ਸਰਪੰਚ ਸਾਹਿਬ ਨੇ ਗੱਲ ਕਹੀ ਸੀ ਕਿ ਆਪਾਂ ਕਿਸੇ ਨਾਲ ਵੀ ਨਹੀਂ ਨਿਆਹ ਰੱਖਣਾ ਜੀ ਨਿਆਹ ਦੇ ਨਾਲ ਚੱਲਣਾ ਕਿਉਂ ਆਪਾਂ ਜਿੱਤ ਗਏ ਤਾਂ ਆਪਾਂ ਸਾਂਝਾ ਪੈਂਡੇਤੀ ਜੀ ਸਾਂਝੇ ਆ ਸੀ ਜਿਹੜਾ ਉਹਨਾ ਬਣੇ ਪਾਰਟੀ ਦੇ ਨੂੰ ਉਹ ਵੀ ਆਪਾਂ ਪੱਛੇ ਨਹੀਂ ਰੱਖਾਂਗੇ ਆ ਦੇ ਕੋਲ ਨਾਲ ਮਿਲ ਕੇ ਰਹਾਂਗੇ ਪਿੰਡ ਵਿੱਚ ਮਜੂਦਾ ਦੇ ਸਾਡੇ ਬਣੇ ਨੂੰ ਸਰਪੰਚ ਸਾਹਿਬ ਬੜੇ ਚੰਗੇ ਹਾਂਜੀ ਪੰਜ ਕੀ ਨਾਮ ਹੈ ਤੁਹਾਡਾ ਜੀ ਸਨੀਤਾ ਰਾਣੀ ਜੋ ਨਰੇਗਾ ਚ ਕੰਮ ਚੱਲ ਰਿਹਾ ਸਹੀ ਚੱਲ ਰਿਹਾ ਜੀ ਹਾਂਜੀ ਸਹੀ ਚੱਲ ਰਿਹਾ ਅਜਰੀ ਸਹੀ ਲੱਗ ਰਹੀ ਹੈ ਹਾਂਜੀ ਸਹੀ ਲੱਗ ਰਹੀ ਹੈ ਜੋ ਨਰੇਗਾ ਦੀ ਡਿਮਾਂਡ ਪਰੀ ਜਾਂਦੀ ਹੈ ਕਿਸ ਜਗ੍ਹਾ ਤੇ ਪਰੀ ਜਾਂਦੀ ਹੈ ਜੀ ਪੰਚਾਇਤ ਘਰ ਚ ਬੈਠ ਕੇ

ਤੁਸੀਂ ਅੱਜ ਕੰਮ ਕਰਨਾ ਆਇਆ ਲੱਗੇ ਹਾਂਜੀ ਕੰਮ ਕਰਨਾ ਆਇਆ ਜੀ ਪਿੰਡ ਕਹੜਾ ਦਾ ਨਾਮ ਕੀ ਤੁਹਾਡਾ ਪਿੰਡ ਜੁਗੇ ਗੁਲਾਬ ਸਿੰਘ ਹੈ ਜੀ ਮੇਰਾ ਨਾਮ ਜਰਨੈਲ ਸਿੰਘ ਹੈ ਕਿੰਨੇ ਦਿਨ ਤੋਂ ਇੱਥੇ ਕੰਮ ਕਰ ਰਹੇ ਹੋ ਸਕੂਲ 'ਚ ਮੈਨੂੰ ਬਿਲਕੁਲ ਲਗਾਤਾਰ 6 ਦਿਨ ਪੂਰੇ ਹੋ ਗਏ ਨੇ 7ਵਾਂ ਦਿਨ ਬਿਲਕੁਲ ਪੂਰਾ ਸਹੀ ਕੰਮ ਜਿਹੜਾ ਅਗ ਡਿਮਾਂਡ ਹੈਗੀ 6 ਦਿਨ ਦੀ ਪੂਰੀ ਹੋ ਤ ਬਾਅਦ ਦੂਜੀ ਦੁਬਾਰਾ ਨਾ ਹੀ ਸ਼ੁਰੂ ਹੋਗੀ ਕੀ ਨਾਮ ਹੈ ਤੁਹਾਡਾ ਪਿੰਡ ਕੀ ਤੁਹਾਡਾ ਕਹੜਾ ਤੁਹਾਡਾ ਜੀ ਮੇਰਾ ਨਾਮ ਨਿਹਾਲ ਸਿੰਘ ਹੈ ਜੀ ਪਿੰਡ ਝੁਗੇ ਗੁਲਾਬ ਸਿੰਘ ਜੀ ਤੁਸੀਂ ਡਾਕਾ 'ਚ ਕੰਮ ਕਰਦੇ ਹੋ ਹਾਂਜੀ ਕੰਮ ਕਰਦੇ ਹਾਂ ਜੀ ਇਤੇ ਦੂਸਰੀ ਧਿਰ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ 18 ਸਾਲ ਤੋਂ ਘੱਟ ਉਮਰ ਦੇ ਜਿਹੜੇ ਇੱਥੇ ਕੰਮ ਕਰਦੇ ਆ ਜੀ ਨਹੀਂ ਜੀ ਕੋਈ ਬੱਚਾ ਨਹੀਂ ਕੰਮ ਕਰ ਰਿਹਾ ਜੀ ਸਾਰੇ ਵੱਡੇ ਬੱਚੇ ਹੈਗੇ ਕਰਦੇ ਹੈਗੇ ਜਿਹੜੇ ਕੰਮ ਹਾਂਜੀ ਵੱਡੇ ਜਿਹਨਾਂ ਦਾ ਨਾਮ ਹਾਂਜੀ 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 ਵੀਰ ਜੀ ਕੀ ਨਾਮ ਹੈ ਤੁਹਾਡਾ ਜੀ ਮਿੰਦਰ ਸਿੰਘ ਜੀ ਕਿਹੜਾ ਪਿੰਡ ਹੈ ਜੀ ਚੁਗਾ ਗੁਲਾਬ ਸਿੰਘ ਬਾਦੀ ਬੇਖਾਸ ਜੀ ਜੋ ਨਰੇਗਾ ਦਾ ਕੰਮ ਚੱਲ ਰਿਹਾ ਹੈ ਤੁਹਾਡੇ ਪਿੰਡ ਦੇ ਕਿੰਨੇ ਜੋਬਕਾਰ ਆ ਜੀ ਸਾਡੇ ਪਿੰਡ ਦੇ ਜੋਬਕਾਰ ਟੋਟਲ 342 ਕਿੰਨੇ ਨੂੰ ਕੰਮ ਮਿਲਿਆ ਜੀ ਇਹਦੇ ਵਿੱਚ 195 ਬੰਦਿਆਂ ਨੂੰ ਕੰਮ ਮਿਲਿਆ ਜੀ ਇੱਕ ਤੁਹਾਡੇ ਪਿੰਡ ਦੇ ਕਿਸੇ ਵਿਅਕਤੀ ਨੇ ਇਲਜ਼ਾਮ ਲਾਇਆ ਪਿੰਡ 'ਚ ਕੰਮ ਨਹੀਂ ਦਿੱਤਾ ਜਾ ਰਿਹਾ ਉਸ ਬੰਦੇ 'ਚ ਕੀ ਕਹਿਣਾ ਚਾਹੁੰਦੇ ਬਿਲਕੁਲ ਨਜਾਇਜ਼ ਇਲਜ਼ਾਮ ਹੈ ਜੀ ਸਰਪੰਚ ਸਾਹਿਬ ਨੇ ਬਕਾਇਦਾ ਜਦੋਂ ਡਿਮਾਂਡ ਪਾਈ ਤੇ ਗੁਰਦੁਆਰੇ ਲੋਸਮੈਂਟ ਕਰਾਈ ਸਾਰੀ ਜਨਤਾ ਨੂੰ ਆਖਿਆ ਗਿਆ ਕਿ ਸਾਂਝੀ ਥਾਂ ਤੇ ਗੁਰਦੁਆਰੇ ਵਿੱਚ ਜਾਂ ਫਿਰ ਕਿਤੇ ਵੀ ਆਪਾਂ ਡਿਮਾਂਡ ਪਰਾਗੇ ਤੇ 195 ਬੰਦੇ ਨੇ ਸਾਡੇ ਕੋਲ ਕਾਟ ਭਰਾਏ ਉਹਨਾਂ ਦੇ ਨਾਮ ਆਏ ਅੱਜ 195 ਬੰਦੇ ਵਿੱਚੋਂ 170 ਬੰਦੇ ਬਕਾਇਦਾ ਕੰਮ ਕਰ ਰਹੇ ਆ झोल जा आमना ने लाए बिल्कुल झूठे लाए नहीं जी टोडे का की औदा मैं मेटर जी हां जी ਤੁਸੀਂ ਆਜਰੀ ਲਾ ਰਹੇ ਹੋ हां जी ਸਹੀ ਆਜਰੀ ਲਾ ਬਿਲਕੁਲ ਸਹੀ ਆਜਰੀ ਲਾ ਰਹੇ ਜੀ ਜਨਤਾ ਕੋਲ ਪੁੱਛਿਆ ਜਾਵੇ ਕੋਈ ਨਜਾਇਜ਼ ਹਾਜ਼ਰੀ ਨਹੀਂ ਲੱਗ ਰਹੀ ਹਾਂ ਜੀ ਸਰ ਵੀਰ ਜੀ ਕੀ ਨਾਮ ਆ ਤੁਹਾਡਾ ਤੇ ਪਿੰਡ ਕਿਹੜਾ ਤੇ ਮਸਲਾ ਕੀ ਹੈ ਮੇਰਾ ਨਾਮ ਪ੍ਰਦੀਪ ਸਿੰਘ ਹੈ ਮੇਰਾ ਪਿੰਡ ਹੈ ਚੁgge گلاب ਆਬਾਦੀ ਬੈਕਾ ਸਾਇਲਗਾ ਜੀ ਮਸਲਾ ਸਰ ਨਰੇਗਾ ਦੇ ਰਿਗਾਰਡਿੰਗ ਸੀਗਾ ਜੀ ਅਸੀਂ ਤਕਰੀਬਨ ਦੋ ਤਰੀਕ ਤੋਂ ਲੱਗੇ ਸੀ 2 ਦਸੰਬਰ ਤੋਂ ADC DC ਮੈਡਮ ਕੋਲ ਜਾ ਕੇ ਆਏ ਸੀਗੇ ਮਨਰੇਗਾ ਚਲਾਉਣ ਦੇ ਸਬੰਧੀ ਜਿਹਦੇ ਵਿੱਚ ਅਸੀਂ ਡਿਮਾਂਡ 120 ਬੰਦਿਆਂ ਦੀ ਅਸੀਂ ਭਰ ਕੇ ਦਿੱਤੀ ਉਹਦੇ ਵਿੱਚ ਕੀ ਸੀਗਾ ਡਿਮਾਂਡ ਦਾ ਅਸੀਂ ਕੰਮ ਲੈਣ ਵਾਸਤੇ ਕਿਤੇ ਕਿਉਂਕਿ ਐਂਟੀ ਡੇਰ ਤਾਂ ਹੋ ਗਿਆ ਆਪੋਜੀਸ਼ਨ ਚ ਸੀਗੇ ਅਸੀਂ ਜਿੱਦਾਂ ਹਾਰ ਇਲੈਕਸ਼ਨ ਵੀ ਲੜੇ ਆ ਚਲੋ ਜਿੱਦਾਂ ਵੀ ਸੀਗਾ ਕਰਨ ਇਹ ਰਿਹਾ ਹੈ ਉਹ ਸਰਪੰਚ ਬਣ ਗਿਆ ਤੇ ਉਹਨੇ 300 ਆਦੀ ਵੱਖਰੇ ਬੰਦੇ ਡਿਮਾਂਡ ਕਢਾ ਲਈ ਜਿਹੜੀ ਦੂਜੀ ਆਪੋਜੀਸ਼ਨ ਜਿਹੜੀ ਗਰੀਬ ਜਨਤਾ ਹੈ ਉਹਨਾਂ ਦੀ ਡਿਮਾਂਡ ਉਹਨੇ ਉੱਤੇ ਸਾਈਨ ਨਹੀਂ ਕਰਕੇ ਦੇ ਦੇ ਰਿਹਾ ਸੀਗਾ ਨਾਲੇ ਕੁਝ ਗੱਲਾਂ ਧਮਕੀਆਂ ਵਗੈਰਾ ਜਾਂ ਕਿਸੇ ਤਰ੍ਹਾਂ ਦੀ ਉਹ ਉਹਨਾਂ ਦੀ ਪਾਰਟੀ ਦੇ ਮੈਂ ਕੋਈ ਵੀ ਡਿਮਾਂਡ ਨਹੀਂ ਪਰਾਂਗਾ ਸਾਨੂੰ ਗੱਲ ਸਾਡੇ ਧਿਆਨ ਚ ਆਈ ਤੇ ਅਸੀਂ ਫਿਰ ADC ਮੈਡਮ ਸਰਕਲ ਗਏ ਉਹਨਾਂ ਨੇ ਸਾਨੂੰ ਕਿਹਾ ਕਿ ਤੁਹਾਡੀ ਡਿਮਾਂਡ ਦੇ ਸੀ ਮੈਂ ਕਾਰਵਾਈ ਕਰਾਂਗਾ ਜਿਹੜੀ ਆ ਅਸੀਂ ਦੇਖ ਕੇ ਆਏ ਸੀ ਕਿ ਸਾਰੀ ਡਿਮਾਂਡ ਪਲੱਸ ਆ ਜਿਹੜੀ ਡਿਮਾਂਡ ਜਿਹੜੀ ਪਾਰਕੇ ਦਿੱਤੀ ਸੀਗੀ ਇਹਨਾਂ ਨੇ ਅੱਗੇ ਫੋਰਵਰਡ ਕਰਤੀ ਸੀਗੀ ਏਪੀਓ ਕੋਲ ਗਏ ਏਪੀਓ ਨੇ ਕਿਹਾ ਕਿ ਮੈਂ ਏਪੀਓ ਨੇ ਵੀਡੀਓ ਕੋਲ ਸਾਈਨ ਕਰਵਾ ਕੇ ਦੂਜੀ ਸੈਕਟਰੀ ਕੋਲ ਚਲੇ ਗਏ ਸੈਕਟਰੀ ਨੂੰ ਪੁੱਛਿਆ ਕਿ ਉਹ ਕਹਿੰਦੇ ਕਿ ਇਸ ਤਰ੍ਹਾਂ ਕਿ ਸਰਪੰਚ ਦੀ ਮੋਹਰ ਤੋਂ ਬਿਨਾਂ ਕੰਮ ਨਹੀਂ ਨਿਕਲ ਸਕਦਾ ਤਾਂ ਸਾਨੂੰ ਫਿਰ ਥੋੜਾ ਧਿਆਨ ਡੀਪਲੀ ਜਾਣਾ ਪਿਆ ਗਿਆ ਸੀ ਕੋਈ ਮਨਰੇਗਾ ਦੀ ਗਾਈਡਲਾਈਨਸ ਪੜ੍ਹੀ ਕਿ ਹੈ ਕਿ ਮਤਲਬ ਸਰਪੰਚ ਹੀ ਇਹ ਸਾਰਾ ਕੰਮ ਕਰਾ ਸਕਦਾ ਜਾਂ ਕੁਝ ਹੋਰ ਵੀ ਤੇ ਆ ਦੇਖੋ ਜੀ ਮਨਰੇਗਾ ਦਾ ਮਰੇਗਾ ਐਕਟ 2005 ਠੀਕ ਹੈ ਜੀ ਇਹਦੇ ਵਿੱਚ ਲਿਖਿਆ ਹੋਇਆ ਹੈ ਜਿਹੜਾ ਇਹਨਾਂ ਦਾ ਰੋਲ ਹੈ ਜਿਹੜਾ 4.3 ਤੇ ਮਲਟੀਪਲ ਮੈਕੈਨਿਜ਼ਮ ਮੈਕੈਨਿਜ਼ਮ ਫੋਰ ਡਿਮਾਂਡ ਫੋਰ ਵਰਕ ਇਹਦੇ ਵਿੱਚ ਲਿਖਿਆ ਮਲਟੀਪਲ ਚੈਨਲ ਟੂ ਰੀਸੀਵ ਐਪਲੀਕੇਸ਼ਨ ਵਰਕ ਸ਼ੁੱਡ ਨੈਸੈਸਰੀ ਇਨਕਲੂਡ ਪ੍ਰੋਗਰਾਮ ਆਫਿਸ ਪ੍ਰੋਗਰਾਮ ਅਫੀਸਰ ਪੰਚਾਇਤ ਸੈਕਟਰੀ ਅਦਰ ਅਫੀਸ਼ੀਅਲ ਗ੍ਰਾਮ ਪੰਚਾਇਤ ਸਰਪੰਚ ਵਾਰਡ ਮੈਂਬਰ ਅੰਗਣਵਾੜੀ ਸੈਲਫ ਹੈਲਪਿੰਗ ਗਰੁੱਪ ਮੈਂਬਰ ਤੱਕ ਵੀ ਡਿਮਾਂਡ ਕਢਵਾ ਸਕਦੇ ਸਾਨੂੰ ਇਹਨਾਂ ਨੇ ਬਹੁਤ ਜ਼ਿਆਦਾ ਗੁੰਮਰਾਹ ਕੀਤਾ ਤੇ ਅੱਜ ਜਦੋਂ ਅਸੀਂ ਫਿਰ ਦੁਬਾਰਾ ਏਡੀਸੀ ਸਰ ਕੋਲ ਗਏ ਏਪੀਓ ਕੋਲ ਮਿਲੇ ਤੇ ਉੱਥੇ ਫਿਰ ਰਾਜਨੀਤਿਕ ਪ੍ਰੈਸ਼ਰ ਐਮਐਲਏ ਦਾ ਉੱਥੇ ਪੀਏ ਸੀਗਾ ਤੇ ਕੁਝ ਔਰ ਸੀਗੇ ਕਿ ਸਾਡੀ ਡਿਮਾਂਡ ਨੂੰ ਨਾ ਕੱਢਿਆ ਜੇ ਸਾਨੂੰ ਡਰਾਇਆ ਧਮਕਾਇਆ ਵੀ ਗਿਆ ਅਸੀਂ ਬਲਕਿ ਹੁਣ ਇਹ ਚਾਣਿਆ ਕਿ ਸਾਡੀ ਡਿਮਾਂਡ ਨਹੀਂ ਨਿਕਲਦੀ ਅਸੀਂ ਥਰੂ ਕੋਰਟ ਜਾਂ ਹਾਈ ਕੋਰਟ ਦਾ ਪ੍ਰੋਸੈਸ ਅਸੀਂ ਥਰੂ ਚੈਨਲ ਫੋਲੋ ਕਰਾਂਗੇ ਕਿਉਂਕਿ ਸਾਨੂੰ ਨਿਆਂ ਚਾਹੀਦਾ ਗਲਤ ਨੂੰ ਅਸੀਂ ਗਲਤ ਕਹਿਣਾ ਤੇ ਸਹੀ ਨੂੰ ਅਸੀਂ ਕਦੇ ਰੋਕਾਂਗੇ ਨਹੀਂ ਅਸੀਂ ਵੀ ਬੰਦੇ ਸਾਡੀ ਜਨਤਾ ਸਾਰੇ ਗਰੀਬ ਹੈ ਹਰ ਇੱਕ ਬੰਦੇ ਨੂੰ ਰਾਈਟ ਹੈ ਕਿ ਅਸੀਂ ਕੰਮ ਲੈ ਸਕੀ ਤੇ ਦੂਸਰੀ ਕੱਲ ਜਿਹ ਜਿਹੜਾ ਇਹਨਾਂ ਨੇ ਚਲੋ ਡਿਮਾਂਡ ਭਰਾ ਲਈ ਆਪਦੀ ਜਿੱਦਾਂ ਵੀ ਸੀਗੀ ਰਾਜਨੀਤਿਕ ਪ੍ਰੈਸ਼ਰ ਕਰਕੇ ਜਦੋਂ ਦਾ ਇਹਨਾਂ ਦਾ ਕੰਮ ਨਿਕਲਿਆ ਉਸ ਵਕਤ 11 ਤਰੀਕ ਸਾਰੀਆਂ ਰੋਜ ਦੀਆਂ 40 ਤੋਂ 50 ਹਾਜ਼ਰੀਆਂ ਇਹਨਾਂ ਨੇ ਗਲਤ ਲੱਗ ਰਹੀਆਂ ਨਾਜਾਇਜ਼ ਜਿਹੜਾ ਪੰਜਾਬ ਸਰਕਾਰ ਦੇ ਚੋਣੇ ਨੂੰ ਚੋਣਾਂ ਲਗਾਇਆ ਜਾਂਦਾ ਪਿਆ ਹੈ ਸੈਂਟਰ ਦੇ ਸਰਕਾਰ ਨੂੰ ਜਿਹੜੇ ਭਗਵੰਤ ਮਾਨ ਦਾ ਜਿਹੜਾ ਕਹਿੰਦਾ ਸੀਗਾ ਕਿ ਸੀਐਮ ਜਿਹੜਾ ਕੋਈ ਕਿਸੇ ਤਰ੍ਹਾਂ ਦੇ ਕੋਈ ਚੋਰੀ ਖਜਾਨੇ ਨਹੀਂ ਕਰਨ ਦੇਗਾ ਆਹ ਦੇਖੋ ਅੱਜ ਆ ਦੇ ਐਮਲੇ ਦੇ ਸਿਰ ਤੇ ਜਿਹੜਾ ਸਰਪੰਚ ਜਿਹੜਾ ਬਣਿਆ ਕਿ ਅਜਾ ਹਤਾਂਦਲੀ ਕਰ ਰਿਹਾ ਹੈ ਸਾਰਾ ਖਾਨ ਪੀਨੇ ਤੋਂ ਚਲਾ ਰਿਹਾ ਹੈ ਬਲਕਿ ਸਰਪੰਚ ਦਾ ਭਰਾ ਖੁਦ ਨਹੀਂ ਵਿੱਚ ਜਾ ਰਿਹਾ ਜਿਹੜੇ ਫੋਟੋ ਦੇ ਵਿੱਚ ਨਹੀਂ ਜਾ ਰਹਾ ਤੇ ਦੱਸ ਸਕਦੇ ਜੋਬ ਕਾਰਡ ਕਿੰਨਾ ਨੰਬਰ ਹੈ ਜੀ 18 ਇਹ ਸਰਪੰਚ ਦੇ ਭਰਾ ਦਾ 11 ਤਰੀਕ ਦਾ ਜਿਹੜੀ ਮਤਲਬ ਇਹਦੇ ਵਿੱਚ ਫੋਟੋ ਨਹੀਂ ਹੈਗੀ ਮਤਲਬ ਇਹਦੀ ਹਾਜ਼ਰੀ ਲੱਗੀ ਹੋਈ ਹੈ ਫੋਟੋ ਦੇ ਵਿੱਚ ਨਹੀਂ ਹੈਗਾ ਜੀ ਕਿਉਂਕਿ ਇਸ ਤਰ੍ਹਾਂ ਦਾ ਹੋ ਹੀ ਨਹੀਂ ਸਕਦਾ ਬੰਦਾ ਯੂ ਐਮ ਪੀ ਬੈਠਾ ਹੋਵੇ ਤੇ ਫੋਟੋ ਉਹਨੇ ਹਾਜ਼ਰੀ ਚੱਲੀ ਨਾ ਮਤਲਬ ਉੱਥੇ ਜਾ ਕੇ ਕ੍ਰਾਈਮ ਕਰ ਰਿਹਾ ਜਾਂ ਕਿੱਧਰ ਵੀ ਜਾ ਕੇ ਤੇ ਇਹਦੇ ਵਿੱਚ ਉਹਦੀ ਹਾਜ਼ਰੀ ਲੱਗ ਰਹੀ ਹੈ ਕਿੱਦਾਂ ਪੋਸੀਬਲ ਹੋ ਸਕਦਾ ਤੇ ਉਸੋਂ ਅਗਵਾ ਆਪਣੇ ਸਾਡੇ ਮੇੜਨ ਪਿੰਡ ਦੇ ਜਿਹੜੇ ਪਿਛਲੀ ਵਾਰ ਵੀ ਰਹੇ ਨੇ ਇਹ ਬਾਕੀ ਤੁਹਾਨੂੰ ਵਿਸਤਾਰ ਨਾਲ ਦੱਸਦੇ ਹਾਂ ਜੀ ਸਰ ਕੀ ਨਾਮ ਹੈ ਤੁਹਾਡਾ ਕੁਲਵਿੰਦਰ ਸਿੰਘ ਕੀ ਉਹਦਾ ਤੁਹਾਡੇ ਕੋਲ ਪਿੰਡ ਮਨਰੇਗਾ ਮੇਟ ਹਾਂਜੀ ਜੋ ਪੰਚਾਇਤ ਤੇ ਇਲਜ਼ਾਮ ਤੁਸੀਂ ਲਾਏ ਆ ਕਿਸ ਦਾਰ ਤੇ ਲਾਏ ਆ ਜੀ ਉਹਦਾ ਪੰਚਾਇਤ ਦੀ ਪਹਿਲੀ ਸਾਡੀ ਜਿਹੜੀ ਡਿਮਾਂਡ ਸੀ ਕਿ ਮਨਰੇਗਾ ਦੀ ਜੀ ਉਹਦੇ ਤੇ ਉਹਨਾਂ ਨੇ ਸਾਈਨ ਨਹੀਂ ਕੀਤੇ ਸੀਗੇ ਤੇ ਅਸੀਂ ਲੈ ਕੇ ਗਏ ਸੀਗੇ ਏਡੀਸੀ ਕੋਲ ਐਪਲੀਕੇਸ਼ਨ ਬਕਾਇਦਾ ਦਿੱਤੀ ਸੀਗੀ ਤੇ ਉਹਦੇ ਐਪਲੀਕੇਸ਼ਨ ਦੇ ਵਿੱਚ ਉਹਨਾਂ ਨੇ ਮਾਰਕ ਕਰਕੇ ਏਪੀਓ ਸਾਹਿਬ ਨੂੰ ਦੇ ਦਿੱਤੀ ਸੀਗੀ ਏਪੀਓ ਸਾਹਿਬ ਨੇ ਕਿਹਾ ਸੀਗਾ ਸਾਨੂੰ ਕਿ ਮੈਂ ਸਰਪੰਚ ਨੂੰ ਐਪਲੀਕੇਸ਼ਨ ਪੇਜ ਦਿੱਤੀ ਹੈ ਲੈ ਕੇ ਡੀਆਰਐਸ ਗਿਆ ਸੀਗਾ ਉਹ ਕਹਿੰਦੇ ਸਰਪੰਚ ਦੁਬਿਨਾ ਤੁਹਾਡੀ ਡਿਮਾਂਡ ਨਹੀਂ ਨਿਕਲ ਸਕਦੀ ਤੇ ਉਸ ਤੋਂ ਬਾਅਦ ਅੱਜ ਸਾਨੂੰ ਹੋ ਗਿਆ 15 ਤੋਂ 20 ਦਿਨ ਉੱਪਰ 15 ਦਿਨਾਂ ਦੇ ਵਿੱਚ ਨਰੇਗਾ ਦੀ ਡਿਮਾਂਡ ਨਿਕਲਣੀ ਜ਼ਰੂਰੀ ਹੁੰਦੀ ਹੈ ਤੇ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਨਾ ਕੋਈ ਸਾਡੀ ਡਿਮਾਂਡ ਨਿਕਲੀ ਸਰਕਾਰ ਦਾ ਦਬਾਅ ਪਾ ਕੇ ਸਾਡੇ ਡਿਮਾਂਡ ਨੂੰ ਰੋਕਿਆ ਗਿਆ ਉਸ ਤੋਂ ਬਾਅਦ ਉਹਨਾਂ ਨੇ ਮਨਰੇਗਾ ਦੀ ਨਜਾਇਜ਼ ਹਾਜ਼ਰੀ ਲਾਣੀ ਸ਼ੁਰੂ ਕਰ ਦਿੱਤੀਆਂ ਤੇ ਜਨਤਾ ਨੂੰ ਦਬਾਣਾ ਤੇ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੱਤੀਆਂ ਕਹਿੰਦੇ ਪੇ ਸਾਡਾ ਰਾਜ ਹੈ ਅਸੀਂ ਤੁਸੀਂ ਕੁਝ ਨਹੀਂ ਕਰ ਸਕਦੇ ਆ ਬਾਕਾਇਦਾ ਉਹਨਾਂ ਦੇ ਫੋਟੋਆਂ ਅਸੀਂ ਏਡੀਸੀ ਸਾਹਿਬ ਨੂੰ ਦੇ ਕੇ ਆਈ ਸੀਗੇ ਤੇ ਚਿੱਠੀਆਂ ਵੀ ਮੇਲ ਰਾਈ ਵੀ ਪਾਈਆਂ ਸੀਗੀਆਂ ਤੋਂ ਹਜੇ ਤੱਕ ਸਾਨੂੰ ਕੋਈ ਵੀ ਜਵਾਬ ਨਹੀਂ ਮਿਲ ਰਹੀ ਆ ਹਾਂਜੀ ਜੋ ਮੌਜੂਦਾ ਸਰਪੰਚ ਸਾਹਿਬ ਕਹਿ ਰਹੇ ਸੀ ਜਦੋਂ ਇਹਦੇ ਦੇ ਇੱਕਾ ਦੀ ਡਿਮਾਂਡ ਭਰੀ ਐ ਸਾਂਝੀ ਜਗ੍ਹਾ ਤੇ ਭਰੀ ਲਾਉਸਮੈਂਟ ਕਰਾਈ ਆ ਸਾਂਝੀ ਜਗ੍ਹਾ ਤੇ ਮੈਂ ਵੀ ਮੌਜੂਦਾ ਮੇਟਾਂ ਮੈਂ ਵੀ ਭਰੀ ਐ ਜੀ ਕਿਉਂਕਿ ਨਰੇਗਾ ਦਾ ਹੱਕ ਤਾਂ ਰੇਕ ਜਨਤਾ ਨੂੰ ਐ ਕੋਈ ਵੀ ਲੈ ਸਕਦਾ ਹੈ ਤਾਂ ਅਸੀਂ ਵੀ ਸਾਂਝੀ ਜਗ੍ਹਾ ਤੇ ਡਿਮਾਂਡ ਭਰੀ ਸੀ ਜੀ ਆਰਐਸ ਨੂੰ ਦੇਣ ਗਏ ਸੀ ਕਿ ਉਹ ਕਹਿੰਦੇ ਸਰਪੰਚ ਤੋਂ ਬਿਨਾਂ ਡਿਮਾਂਡ ਨਹੀਂ ਨਿਕਲ ਸਕਦੀ ਤੇ ਇਹਨਾਂ ਨੇ ਵੀ ਕਿਹਾ ਕਿ ਸਾਡੇ ਹੁੰਦਿਆ ਕੋਈ ਡਿਮਾਂਡ ਐਂਟੀ ਪਾਰਟੀ ਕੋਈ ਵੀ ਨਿਕਲਵਾ ਸਕਦੇ ਇਹਨਾਂ ਦਾ ਸਰਕਾਰ ਦਾ ਦਬਾਅ ਪਾਈ ਖੜਿਆ ਤੇ ਫਿਰ ਜਿਹੜੇ ਦੂਸਰੇ ਬੰਦੇ ਜਾਂਦੇ ਆ ਮੋਹਰ ਲਵਾਉਣ ਜਿਵੇਂ ਕਿਸੇ ਦੀ ਫਾਈਲ ਹੋ ਗਈ ਤੋ ਉਹਨਾਂ ਦੀਆਂ ਵੀਡੀਓ ਵਾਇਰਲ ਕਰ ਦਿੰਦੇ ਆ ਵੀਡੀਓ ਦਿਖਾ ਸਕਦੇ ਹਾਂਜੀ ਹਾਂਜੀ ਵੀਡੀਓ ਬਕਾਇਦਾ ਦਿਖਾ ਸਕਦੇ ਹਾਂ ਇਹਨਾਂ ਦੇ ਪਾਪਾ ਜੀ ਗਏ ਸੀ ਕਿਹਦੇ ਪਾਪਾ ਗਏ ਸੀ ਇਹ ਤਾਂ ਮੋਹਰ ਲਵਾਣ ਗਏ ਸੀ ਇਹਨਾਂ ਥੋੜੀ ਵੀਡੀਓ ਬਣਾਈ ਸਰਪੰਚ ਸਾਹਿਬ ਨੇ ਹਾਂਜੀ ਇਹਨਾਂ ਨੇ ਵੀਡੀਓ ਬਣਾਈ ਜੀ ਹਾਂਜੀ ਉਹਨਾਂ ਨੇ ਵੀ ਆਪ ਵੀ ਸਾਹਿਬ ਵੀ ਆਪ ਵੀ ਆਪ ਸੀ ਗਏ ਮੈਕੀਸਟਾ ਗਏ ਤੇ ਮੋਹਰ ਲੈਣ ਲਾ ਤੇ ਜਦੋਂ ਉਹ ਵਾਪਸੀ ਆਇਆ ਉਸ ਪਿੱਛੇ ਵੀਡੀਓ ਸ਼ਰਾਬ ਨੀ ਚਿਰਚਰਾਦੀ ਫੇਸਬੁੱਕ ਵਟਸਐਪ ਤੇ ਸਾਰਿਆਂ ਤੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਇਹਨਾਂ ਦੀ ਵੀਡੀਓ ਜੀ ਇਹ ਕਿਸੇ ਅਧਿਕਾਰਨੀ ਕੋਈ ਵੀ ਮੋਹਰ ਲਵਾਉਣ ਜਾਵੇ ਤਾਂ ਉਹਨਾਂ ਦੀ ਸੋਸ਼ਲ ਮੀਡੀਆ ਤੇ ਵੀਡੀਓ ਪਾਉਣਾ ਇਹ ਗੱਲ ਗਲਤ ਹੈ ਜੀ ਕੈਸੀ ਸਰਕਾਰ ਅਗਾਈ ਮੰਗ ਕਰਦੇ ਆ ਕਿ ਨਿਆ ਹੋਣਾ ਚਾਹੀਦਾ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਇਹ ਵੀ ਤਾਂ ਵੀਡੀਓ ਵਾਇਰਲ ਕੀਤੀ ਗਈ ਹੈ ਜੀ ਹਾਂਜੀ ਇਹ ਸਰ ਵੀਡੀਓ ਕਿੱਦੀ ਜਾਰੀ ਸ਼ੇਅਰਸ ਮੋਹਨ ਸਿੰਘ ਮੈਂਬਰ ਮੋਹਨ ਸਿੰਘ ਮੈਂਬਰ ਦੀ ਮੋਹਨ ਸਿੰਘ ਮੈਂਬਰ ਹਾਂਜੀ ਹਾਂਜੀ ਫੋਨ ਦੇ ਫੋਨ ਤੋਂ ਅੰਚ ਦੇ ਦਿਮਾਗ ਨੂੰ ਸਤਾ ਜੇ ਮਾਰ ਚੜੀ ਹੋਈ ਹੈ ਤਾਂ ਸਾਡੇ ਤੇ ਕੋਈ ਵੀ ਕਾਨੂੰਨੀ ਕਾਰਵਾਈ ਕਰਾਉਣ ਨੂੰ ਤਿਆਰ ਹੁੰਦਾ ਵੀ ਹੈ ਤੇ ਕਹਿੰਦਾ ਵੀ ਤੁਹਾਡੇ ਖਿਲਾਫ ਆ ਪਰਚਾ ਕਰਾ ਦੇਵਾਂਗੇ ਜੇ ਤੁਸੀਂ ਅੱਗੇ ਗਏ ਤੇ ਇਸ ਗੱਲ ਨੂੰ ਵੀ ਧਿਆਨ ਚ ਲਿਆਂਦਾ ਜਾਵੇ